ਉਹ ਮੈਂ ਤੁਹਾਨੂੰ ਦੱਸਦਾ, ਵੈਸੇ ਮੇਰਾ ਫੇਸਬੁੱਕ ਪੇਜ ਹੈ ਰਾਹੁਲ ਧਾਲੀਵਾਲ ਦੇ ਨਾਮ ਤੇ, ਪਰ ਰਾਮ ਧਾਲੀਵਾਲ ਮੇਰਾ ਨਾਮ ਹੈ। ਸ਼ਹੀਦ ਊਧਮ ਸਿੰਘ ਨਗਰ ਦਾ ਪ੍ਰਧਾਨ ਹਾਂ ਮੈਂ। ਆਪਣਾ ਅੱਜ ਦੀ ਜਿਹੜੀ ਸਾਡੀ ਮੀਟਿੰਗ ਦਾ ਮੇਨ ਮੁੱਦਾ ਇਹ ਸੀਗਾ ਵੀ ਜਿਹੜਾ ਸਾਡੀ ਨਵੀਂ ਕਮੇਟੀ ਬਣੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਜੀ। ਅਸਲ ਅੱਜ ਮੇਰੇ ਨਾਲ ਸਾਰੇ ਕਮੇਟੀ ਮੈਂਬਰਸ ਆਏ ਪਏ ਨੇ। ਸਰਕਾਰ ਅੱਗੇ, ਐਮ ਸੀ ਸਾਹਿਬ ਅੱਗੇ ਅਸੀਂ ਜਿਹੜੀ ਆਪਣੀ ਆਪਣੀ ਅਲੱਗ-ਅਲੱਗ ਪ੍ਰਪੋਜ਼ਲਾਂ ਰੱਖਾਂਗੇ। ਹੁਣ ਹਰ ਇੱਕ ਗਲੀ ਦੇ ਵਿੱਚੋਂ ਅਸੀਂ ਜੁੜੇ ਪਏ ਹਾਂ, ਸਾਡੇ ਮੈਂਬਰ ਸਾਹਿਬਾਨ ਵੀ ਆਏ ਸਾਰੇ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਜਿਹੜਾ ਹੈਗਾ ਸ਼ਹੀਦ ਊਧਮ ਸਿੰਘ ਨਗਰ ਵੱਲ ਵੀ ਧਿਆਨ ਦੇਵੇ। ਤੁਸੀਂ ਇੱਥੋਂ ਦੇਖ ਲਓ, ਜਿਹੜੀ ਮੇਨ ਸੜਕ ਜਾ ਰਹੀ ਹੈ ਉਸ ਦਾ ਵੀ ਬਹੁਤ ਬੁਰਾ ਹਾਲ ਹੈ, ਗਲੀਆਂ ਦਾ ਹਾਲ ਬਹੁਤ ਬੁਰਾ ਹੈ। ਪਿਛਲੇ ਕਾਫੀ ਸਾਲਾਂ ਤੋਂ ਇਸ ਮੁਹੱਲੇ ਦਾ ਵਿਕਾਸ ਨਹੀਂ ਹੋਇਆ। ਸ਼ਾਇਦ ਮੈਨੂੰ ਲੱਗਦਾ ਵੀ ਸਰਕਾਰ ਇਸ ਗੱਲ ਨੂੰ ਭੁੱਲੀ ਬੈਠੀ ਹੈ ਵੀ ਸ਼ਹੀਦ ਊਧਮ ਸਿੰਘ ਨਗਰ ਦੇ ਵਿੱਚ ਵੀ ਲੋਕ ਰਹਿੰਦੇ ਨੇ। ਸੋ ਇਸੀ ਕਰਕੇ ਅਸੀਂ ਨਵੀਂ ਕਮੇਟੀ ਗਠਿਤ ਕੀਤੀ ਸੀ। ਆਉਣ ਵਾਲੇ ਟਾਈਮ ਹੌਲੀ ਹੌਲੀ ਜਿਹੜਾ ਹੈਗਾ ਅਸੀਂ ਇਹ ਸਰਕਾਰ ਦੇ ਧਿਆਨ 'ਚ ਲਿਆਂਦੇ ਜਾਵਾਂਗੇ ਵੀ ਸ਼ਹੀਦ ਊਧਮ ਸਿੰਘ ਨਗਰ ਵੱਲ ਵੀ ਧਿਆਨ ਦਿੱਤਾ ਜਾਵੇ। Thank you.